ਨੀਅਤ ਮਾਇਨੇ ਰੱਖਦੀ ਹੈ ਔਰ ਕੁਦਰਤ ਜਿਹੜੀ ਹੈ ਨਾ, ਔਰ ਕਾਦਰ ਜਿਹੜਾ ਹੈ, ਉਹ ਤੁਹਾਡੀ ਨੀਅਤ ਨੂੰ ਬਹੁਤ ਧਿਆਨ 'ਚ ਲੈਂਦਾ ਹੈ। ਗੁਲਿਸਤਾਂ ਬੋਸਤਾਂ ਦਾ ਕਰਤਾ ਕਹਿੰਦਾ ਹੈ ਕਿ ਤੁਹਾਡਾ ਫ਼ਸਾਦੀ ਸੱਚ ਜਿਹੜਾ ਨਾ, ਉਸ ਨਾਲੋਂ ਕਈ ਗੁਣਾ ਠੀਕ ਹੈ ਇੱਕ ਨੇਕ ਝੂਠ। ਉਹ ਕਹਿੰਦਾ ਕਿ ਉਹ ਰਾਜਾ ਸੀ ਤੇ ਉਸ ਨੇ ਇੱਕ ਬੰਦੀ ਨੂੰ ਸਜ਼ਾਏ ਮੌਤ ਦੇ ਦਿੱਤੀ। ਉਹਦੀ ਇੰਨੀ ਵੱਡੀ ਗਲਤੀ ਨਹੀਂ ਸੀ, ਪਰ ਸਜ਼ਾ ਉਹਨੂੰ ਮੌਤ ਦੀ ਹੋ ਗਈ। ਹੁਣ ਜਦੋਂ ਉਹਨੇ ਸੁਣਿਆ ਬਈ ਮੈਨੂੰ ਸਜ਼ਾਏ ਮੌਤ ਹੋ ਗਈ ਹੈ, ਤੇ ਉਹਦੇ ਜੋ ਮਨ 'ਚ ਸੀ, ਉਹਨੇ ਰਾਜੇ ਨੂੰ ਬੋਲਿਆ, ਬਹੁਤ ਬੁਰਾ ਬੋਲਿਆ, ਕਠੋਰ ਬੋਲਿਆ। ਜਦੋਂ ਚੁੱਪ ਹੋ ਗਿਆ ਤੇ ਰਾਜਾ ਪੁੱਛਦਾ ਹੈ ਵੀ ਇਹ ਬੋਲ ਕੀ ਰਿਹਾ ਸੀ ਬਈ? ਇੱਕ ਵਜ਼ੀਰ ਖੜ੍ਹਾ ਹੋਇਆ, ਕਿਉਂਕਿ ਰਾਜੇ ਨੂੰ ਉਹ ਭਾਸ਼ਾ ਆਉਂਦੀ ਨਹੀਂ ਸੀ ਜਿਸ ਭਾਸ਼ਾ 'ਚ ਉਹ ਗੱਲ ਕਰਦਾ ਸੀ ਪਿਆ। ਵਜ਼ੀਰ ਕਹਿਣ ਲੱਗਾ ਕਿ ਮਹਾਰਾਜ, ਇਹਨੇ ਵਿਚਾਰੇ ਨੇ ਕੀ ਕਹਿਣਾ ਹੈ? ਇਹ ਤੇ ਇਹ ਗੱਲ ਕਹਿ ਰਿਹਾ ਸੀ ਕਿ ਜਿਹੜਾ ਖੁਦਾ ਹੈ ਉਹ ਬਖਸ਼ੰਦ ਹੈ, ਤੇ ਜਿਹੜੇ ਖੁਦਾ ਦੀ ਜ਼ਾਤ ਦੇ ਬੰਦੇ ਨੇ ਉਹ ਵੀ ਰਹਿਮ ਦਿਲ ਹੁੰਦੇ ਨੇ। ਔਰ ਜੈਸੇ ਖੁਦਾ ਜਿਹੜਾ ਹੈ ਉਹ ਗੁਨਾਹਗਾਰਾਂ ਨੂੰ ਬਖਸ਼ ਦਿੰਦਾ ਹੈ, ਇਸੇ ਤਰ੍ਹਾਂ ਮੈਂ ਰਾਜੇ ਤੋਂ ਵੀ ਉਮੀਦ ਕਰਦਾ ਹਾਂ ਕਿ ਤੁਸੀਂ ਮੇਰੇ ਇਸ ਗੁਨਾਹ ਨੂੰ ਬਖਸ਼ ਦਿਓ। ਰਾਜਾ ਕਹਿੰਦਾ, ਇਹ ਗੱਲ ਕਹਿ ਰਿਹਾ ਸੀ ਤੇ ਠੀਕ ਹੈ, ਫਿਰ ਇਹਦਾ ਗੁਨਾਹ ਬਖਸ਼ ਦਿੱਤਾ। ਜਦੋਂ ਰਾਜੇ ਨੇ ਇਹ ਗੱਲ ਕਹੀ, ਉੱਥੇ ਹੀ ਇੱਕ ਹੋਰ ਵੀ ਵਜ਼ੀਰ ਸੀ ਜਿਹੜਾ ਉਸੇ ਭਾਸ਼ਾ ਨੂੰ ਜਾਣਦਾ ਸੀ ਜਿਸ ਭਾਸ਼ਾ 'ਚ ਉਹ ਗੱਲ ਕਰਦਾ ਸੀ ਪਿਆ। ਉਹ ਕਹਿਣ ਲੱਗਾ, ਮਹਾਰਾਜ, ਹੁਣ ਇੱਕ ਬੰਦੇ ਨੂੰ ਸਜ਼ਾਏ ਮੌਤ ਨਹੀਂ, ਹੁਣ ਦੋ ਨੂੰ ਦਿਓ। ਚੂੰਕਿ ਇਹ ਬੰਦਾ ਜਿਹੜਾ ਹੈ, ਇਹਨੇ ਕੁਝ ਵੀ ਐਸਾ ਨਹੀਂ ਕਿਹਾ ਜੋ ਤੁਹਾਨੂੰ ਦੱਸਿਆ ਗਿਆ ਹੈ। ਅਸਲ 'ਚ ਇਹ ਤੁਹਾਨੂੰ ਬਹੁਤ ਕਠੋਰ ਬੋਲ ਰਿਹਾ ਸੀ, ਬਹੁਤ ਮਾੜਾ ਬੋਲਦਾ ਸੀ ਪਿਆ। ਇਸ ਨੇ ਝੂਠ ਬੋਲਿਆ ਹੈ। ਸੱਚ ਅਸਲ 'ਚ ਇਹ ਹੈ ਕਿ ਇਸ ਨੇ ਤੁਹਾਨੂੰ ਬਹੁਤ ਕਠੋਰ ਬੋਲਿਆ ਹੈ ਤੇ ਇਹ ਜਿਹੜਾ ਵਜ਼ੀਰ ਹੈ, ਇਹਨੂੰ ਵੀ ਹੁਣ ਨਾਲ ਇਹਦੇ ਸਜ਼ਾਏ ਮੌਤ ਦਿਓ। ਰਾਜੇ ਨੇ ਉਹਦੇ ਵੱਲ ਵੇਖਿਆ ਤੇ ਵੇਖ ਕੇ ਕਿਹਾ ਕਿ ਬੇਸ਼ੱਕ ਤੂੰ ਸੱਚ ਕਹਿ ਰਿਹਾ ਹੈ ਔਰ ਬੇਸ਼ੱਕ ਉਸ ਨੇ ਝੂਠ ਕਿਹਾ ਹੈ, ਪਰ ਉਹਦੇ ਝੂਠ ਦੇ ਪਿੱਛੇ ਉਹਦੀ ਨੀਅਤ ਇਹ ਸੀ ਕਿ ਇਸ ਬੰਦੇ ਦਾ ਭਲਾ ਹੋ ਜਾਏ। ਤੇਰੇ ਸੱਚ ਦੇ ਪਿੱਛੇ ਨੀਅਤ ਇਹ ਹੈ ਕਿ ਦੋਨਾਂ ਦਾ ਬੁਰਾ ਹੋਵੇ। ਤੋ ਕਹਿਣ ਦਾ ਅਰਥ ਕੀ ਹੈ ਕਿ ਜਿਹੜੀ ਤੁਹਾਡੀ ਨੀਅਤ ਹੈ, ਮੰਨ ਲਓ ਦੁਨੀਆ ਜਿਹੜੀ ਹੈ ਨਾ, ਸੰਸਾਰ ਜਿਹੜਾ ਹੈ, ਇਹ ਤੁਹਾਡੇ ਕਰਮਾਂ ਤੋਂ ਤੁਹਾਨੂੰ ਜੱਜ ਕਰਦਾ ਹੈ। ਦੁਨੀਆ ਤੁਹਾਡੇ ਕਰਮਾਂ ਤੋਂ ਪ੍ਰਭਾਵਿਤ ਹੁੰਦੀ ਹੈ। ਪਰ ਜਿਹੜਾ ਅਕਾਲ ਪੁਰਖ ਹੈ, ਉਹ ਤੁਹਾਡੇ ਕਰਮਾਂ ਨੂੰ ਨਹੀਂ, ਉਹ ਤੁਹਾਡੀ ਨੀਅਤ ਨੂੰ ਦੇਖਦਾ ਹੈ। ਉਹ ਕਰਮ ਉਹ ਨੋਟ 'ਚ ਲੈ ਕੇ ਆਉਂਦਾ ਹੈ ਜਿਹੜੇ ਕਰਮ ਚੰਗੀ ਨੀਅਤ ਨੂੰ ਮੁੱਖ ਰੱਖ ਕੇ ਕੀਤੇ ਗਏ ਹਨ। ਉਹ ਚੰਗੇ ਕਰਮ ਜਿਹੜੇ ਨੇ, ਉਹ ਤਦ ਹੀ ਉਹਦੇ ਨੋਟਿਸ 'ਚ ਆਉਂਦੇ ਨੇ ਜੇਕਰ ਚੰਗੀ ਨੀਅਤ ਰੱਖ ਕੇ ਕੀਤੇ ਗਏ ਹੋਣ। ਤੇ ਕਈ ਵਾਰਾਂ ਨੀਅਤ ਚੰਗੀ ਹੁੰਦੀ ਹੈ, ਪਰ ਬਾਹਰੀ ਕਰਮ ਦੇਖਣ ਨੂੰ ਬੜਾ ਕਠੋਰ ਲੱਗਦਾ ਹੈ, ਉਹ ਵੀ ਉਹਦੇ ਦਰ ਤੇ ਪ੍ਰਵਾਨ ਪੈ ਜਾਂਦਾ ਹੈ। ਜਿਵੇਂ ਕੋਈ ਮੂਰਤੀ ਘਾੜਾ, ਉਹਦੇ ਹੱਥ 'ਚ ਹਥੌੜਾ ਹੁੰਦਾ ਹੈ, ਹੱਥ 'ਚ ਛੈਣੀ ਹੁੰਦੀ ਹੈ ਔਰ ਉਹ ਬੜਾ ਨਿਰਦਈ ਲੱਗਦਾ ਹੈ ਜਦੋਂ ਉਹ ਪੱਥਰ ਨੂੰ ਘੜ ਰਿਹਾ ਹੁੰਦਾ ਹੈ। ਪਰ ਉਹਦੇ ਪਿੱਛੇ ਉਹਦੀ ਨੀਅਤ ਕੀ ਹੈ? ਉਹ ਪੱਥਰ ਨੂੰ ਖੂਬਸੂਰਤ ਮੂਰਤ ਦੇ ਅੰਦਰ ਬਦਲਣਾ ਚਾਹੁੰਦਾ ਹੈ। ਜਿਵੇਂ ਕੋਈ ਟੀਚਰ ਹੈ, ਉਹ ਆਪਣੇ ਸਟੂਡੈਂਟ ਨੂੰ ਝਿੜਕਦਾ ਹੈ, ਕਈ ਵਾਰੀ ਥਪੇੜਾ ਵੀ ਲਾ ਦਿੰਦਾ ਹੈ। ਜਿਹੜਾ ਕਰਮ ਹੈ, ਬਾਹਰੀ ਤੌਰ ਤੇ ਦੇਖਣ ਨੂੰ ਲੱਗਦਾ ਕਿ ਉਹ ਬੜਾ ਨਿਰਦਈ ਹੈ, ਪਰ ਅਸਲ ਮਾਇਨਿਆਂ ਦੇ ਅੰਦਰ ਉਹ ਆਪਣੇ ਸਟੂਡੈਂਟ ਦਾ ਜੀਵਨ ਬਣਾਉਣਾ ਚਾਹੁੰਦਾ, ਉਹਦਾ ਭਵਿੱਖ ਬਣਾਉਣਾ ਚਾਹੁੰਦਾ ਹੈ। ਇਸੇ ਤਰ੍ਹਾਂ ਹੀ ਮਾਪਿਓ ਵੀ ਆਪਣੇ ਬੱਚਿਆਂ ਨੂੰ ਝਿੜਕਦੇ ਨੇ, ਕਈ ਵਾਰੀ ਉਹ ਉਹਨਾਂ ਨੂੰ ਮਾਰਦੇ ਵੀ ਨੇ। ਪਰ ਹੁਣ ਮਾਪਿਓ ਦੀ ਨੀਅਤ ਕੀ ਹੈ? ਨੀਅਤ ਇਹ ਹੈ ਕਿ ਉਹ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਨੇ। ਤੋ ਤੁਹਾਡੇ ਕਰਮ ਦੇ ਪਿੱਛੇ ਤੁਹਾਡੀ ਨੀਅਤ ਕੀ ਹੈ? ਤੁਹਾਡੀ ਨੀਅਤ ਹੀ ਅਸਲ ਮਾਇਨਿਆਂ ਦੇ ਅੰਦਰ ਤੁਹਾਡੇ ਕਰਮ ਨੂੰ ਉੱਚਾ ਤੇ ਨੀਵਾਂ ਬਣਾਉਂਦੀ ਹੈ। ਚੰਗੀ ਨੀਅਤ ਰੱਖੋ ਤੇ ਮਹਾਰਾਜ ਕਹਿੰਦੇ ਜੇਕਰ ਚੰਗੀ ਨੀਅਤ ਹੈ ਤੇ ਫਿਰ ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ, ਜੇ ਨੀਅਤ ਰਾਸ ਕਰੈ। ਮਹਾਰਾਜ ਕਹਿੰਦੇ ਘਰ 'ਚ ਹੀ ਮਿਲ ਜਾਏਗਾ ਜੇਕਰ ਚੰਗੀ ਨੀਅਤ ਹੈ। ਤੋ ਨੀਅਤ ਨੂੰ ਪਵਿੱਤਰ ਰੱਖੀਏ।